ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਰਾਹੁਲ ਗਾਂਧੀ ਕਿਸਾਨਾਂ ਨੂੰ ਮਿਲਣਾ ਚਾਹੁੰਦਾ ਸੀ, ਟ੍ਰੇਡ ਡੀਲ ਦੇ ਮਸਲੇ ਤੇ ਜਾਣਨਾ ਚਾਹੁੰਦਾ ਸੀ ਵੀ ਕਿਸਾਨਾਂ ਦੀ ਰਾਏ ਕੀ ਆ। ਸੋ ਅਸੀਂ ਅੱਜ ਡੈਲੀਗੇਸ਼ਨ Punjab ਤੇ ਹੋਰਨਾਂ ਸਟੇਟਾਂ ਦੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਰਾਹੁਲ ਗਾਂਧੀ ਨੂੰ ਮਿਲੇ ਆ ਤੇ ਅਸੀਂ ਉਹਨਾਂ ਨੂੰ ਜਿਹੜੀ ਗੱਲ ਕਹਿਣ ਆਏ ਸੀ, ਉਹ ਇਹ ਕਹਿਣ ਆਏ ਸੀ ਵੀ ਬੇਸ਼ੱਕ ਉਹ ਸੰਸਦ ਦੇ ਅੰਦਰ ਬੋਲ ਰਹੇ ਆ, ਟ੍ਰੇਡ ਡੀਲ ਦਾ ਵਿਰੋਧ ਕਰ ਰਹੇ ਆ, ਸਾਰੀ ਦੁਨੀਆ ਨੂੰ ਪਤਾ ਵਾ ਵੀ ਇਸ ਟ੍ਰੇਡ ਡੀਲ ਦੇ ਉਹਨਾਂ ਕਿਸਾਨ ਮਾਰਿਆ ਜਾਊਗਾ, ਮਜ਼ਦੂਰ ਮਾਰਿਆ ਜਾਊਗਾ, ਛੋਟਾ ਇੰਡਸਟਰੀਅਲ ਮਾਰਿਆ ਜਾਊਗਾ, ਪਰ ਜਿਹੜੀ ਸੜਕ ਤੇ ਲੜਾਈ ਆ, ਜਿੰਨਾ ਚਿਰ ਸੜਕ ਤੇ ਲੜਾਈ ਆਪੋਜੀਸ਼ਨ ਨਹੀਂ ਲੜਦੀ ਗੀ, ਵਿਰੋਧੀ ਧਿਰ ਸੜਕ ਤੇ ਆ ਕੇ ਸੰਘਰਸ਼ ਨਹੀਂ ਕਰਦੀ, ਉਨਾ ਚਿਰ ਇਹ ਟ੍ਰੇਡ ਡੀਲ ਦਾ ਪਿੱਛੇ ਨਹੀਂ ਮੋੜਿਆ ਜਾ ਸਕਦਾ ਇਹਨੂੰ। ਅਸੀਂ ਪਿਛਲਾ ਇਤਿਹਾਸ ਵੀ ਦੇਖਿਆ, ਚਾਹੇ ਤਿੰਨਾਂ ਕਾਨੂੰਨਾਂ ਵਾਲਾ ਹੋਵੇ। ਸੋ ਅਸੀਂ ਉਹਨਾਂ ਨੂੰ ਕਿਹਾ ਵਾ ਵੀ ਤੁਸੀਂ ਸਿਰਫ ਬੋਲਣ ਤੱਕ ਸੀਮਿਤ ਨਾ ਰਹੋ, ਵੀ ਸੰਸਦ ਦੇ ਅੰਦਰ ਤੁਸੀਂ ਇੱਕ ਭਾਸ਼ਣ ਦੇਤਾ, ਬੋਲਤਾ ਤੇ ਉਸ ਤੋਂ ਬਾਅਦ ਬਸ ਬੰਦ। ਤੁਸੀਂ ਸੜਕ ਤੇ ਉਤਰੋ। ਜਿਸ ਤਰ੍ਹਾਂ ਕਿਸਾਨ ਜਥੇਬੰਦੀਆਂ ਲੜ ਰਹੀਆਂ ਵਾ ਇਸ ਨੂੰ ਵਾਪਸ ਕਰਾਉਣ ਵਾਸਤੇ, ਸਾਰੀਆਂ ਵਿਰੋਧੀ ਪਾਰਟੀਆਂ ਨੂੰ ਇੱਥੇ ਥੱਲੇ ਉਤਰ ਕੇ ਲੜਾਈ ਲੜਨੀ ਚਾਹੀਦੀ ਹੈ।
ਰਣਜੀਤ ਸਿੰਘ ਰਾਜੂ, ਸਟੇਟ ਪ੍ਰੈਜ਼ੀਡੈਂਟ, ਗ੍ਰਾਮੀਣ ਕਿਸਾਨ ਮਜ਼ਦੂਰ ਸਮਿਤੀ ਜੀਕੇਐਸ ਰਾਜਸਥਾਨ। ਦੇਖੋ, ਸਰਕਾਰ ਇੱਕ ਐਫਟੀਏ ਡੀਲ ਕਰਕੇ ਆਈ ਹੈ ਤੇ ਉਹਦੇ ਗਲੋਬਲਾਈਜ਼ ਕਰ ਰਹੀ ਹੈ, ਉਸ ਨੂੰ ਬੜਾ ਗਲੈਮਰ ਦਿਖਾ ਰਹੀ ਹੈ, ਜਦ ਕਿ ਬਿਲਕੁਲ ਵਿਪਰੀਤ ਹੈ। ਬਹੁਤ ਹੀ ਅਪਮਾਨਜਨਕ ਤਰੀਕੇ ਦੇ ਨਾਲ ਸਾਨੂੰ ਅਮਰੀਕਾ ਨੇ ਟਰੀਟ ਕੀਤਾ, ਜਿਹਦੇ ਨਾਲ ਸਾਡਾ ਸਿਰ ਝੁਕਿਆ। ਨਾਲ ਦੀ ਨਾਲ ਕਿਸਾਨ ਮਜ਼ਦੂਰ ਦਾ ਬਹੁਤ ਨੁਕਸਾਨ ਹੋਊਗਾ। ਅਗਰ ਕਿਸਾਨ ਮਜ਼ਦੂਰ ਦਾ ਨੁਕਸਾਨ ਹੁੰਦਾ ਹੈ ਤਾਂ ਚੌਧਰੀ ਚਰਨ ਸਿੰਘ ਜੀ ਕਹਿੰਦੇ ਸੀ ਕਿ ਵੀ ਦੇਸ਼ ਦੀ ਖੁਸ਼ਹਾਲੀ ਖੇਤਾਂ ਵਿੱਚ ਜਾਂਦੀ ਹੈ ਤੇ ਖੇਤ ਦਾ ਨੁਕਸਾਨ ਹੁੰਦਾ ਤੇ ਕਿਸਾਨ ਮਜ਼ਦੂਰ ਦਾ ਨੁਕਸਾਨ ਹੁੰਦਾ ਤੇ ਦੇਸ਼ ਦੀ ਰੀੜ੍ਹ ਦੀ ਹੱਡੀ 'ਚ ਵਿੰਗ ਪੈਂਦਾ ਹੈ। ਇਸ ਕਰਕੇ ਅੱਜ ਅਸੀਂ ਰਾਹੁਲ ਗਾਂਧੀ ਨੂੰ ਕਿਹਾ, ਉਹਨਾਂ ਬੁਲਾਇਆ ਸੀਗਾ, ਗੱਲ ਕਰਨੀ ਚਾਹੁੰਦੇ ਸੀਗੇ, ਬਈ संसद में आप उठा रहे हो, लेकिन ये सरकार संसद से मानने वाली नहीं है। संसद में जोर शोर से उठाइए, हम हमारे तरीके से लड़ रहे हैं, हम लड़ाई को और तेज करेंगे, लेकिन आपको अभी संसद के साथ साथ सड़क पे आना पड़ेगा, नहीं तो जो सरकार काबिज है इससे मुकाबला करना कठिन है। हम बिल्कुल नंगे धड़ लड़ेंगे, क्योंकि ये किसान को, मजदूर को, छोटे इंडस्ट्री को बचाने की लड़ाई है और आप भी लड़िए।
ਦੇਖੋ, ਇਸ ਤਰ੍ਹਾਂ ਸੀਗਾ, ਅੱਜ ਲੋਕ ਸਭਾ ਦੇ ਜਿਹੜੇ ਆਪੋਜੀਸ਼ਨ ਦੇ ਲੀਡਰ ਨੇ ਰਾਹੁਲ ਗਾਂਧੀ ਜੀ ਦੇ ਨਾਲ ਉਹਨਾਂ ਦੇ ਪਾਰਲੀਮੈਂਟ ਦਫ਼ਤਰ ਵਿੱਚ ਇੱਕ ਕੋਈ 15 ਕੁ ਕਰੀਬ ਕਿਸਾਨ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਮੀਟਿੰਗ ਕੀਤੀ ਆ। ਇੰਡੋ ਯੂਐਸ ਡੀਲ ਜਿਹੜੀ ਆ, ਉਹ ਕੰਪਲੀਟ ਸੈਲ ਆਊਟ ਆ ਭਾਰਤ ਸਰਕਾਰ ਵੱਲੋਂ। ਇਹਨਾਂ ਨੇ ਸਾਡੇ ਮੁਫਾਦ ਦੇਸ਼ ਦੇ ਵੇਚ ਦਿੱਤੇ ਨੇ ਔਰ ਐਗਰੀਕਲਚਰ ਤੇ ਕਿਸਾਨੀ ਨੂੰ ਬਹੁਤ ਵੱਡਾ ਝਟਕਾ ਲੱਗੇਗਾ, ਕਿਉਂਕਿ ਜਿਸ ਲੈਵਲ ਦੀ ਫਾਰਮਿੰਗ ਅਮਰੀਕਾ ਕਰ ਰਿਹਾ ਵਾ, ਜਿਸ ਕਾਰਪੋਰੇਟ ਸਟਾਈਲ ਨਾਲ ਉਹ ਕਰ ਰਿਹਾ ਵਾ ਔਰ ਉਹਦੇ ਪਿੱਛੇ ਸਰਕਾਰ ਖੜੀ ਆ ਔਰ ਉਹਦੇ ਕੋਲ ਜਿਵੇਂ ਦਾ ਸਿਸਟਮ ਹੈਗਾ ਵਾ, ਉਹ ਆਪਣਾ ਸਮਾਨ, ਚਾਹੇ ਉਹ ਕੋਈ ਫਸਲ ਆ, ਕਣਕ ਆ ਜਾਂ ਮੱਕੀ ਆ ਜਾਂ ਸੋਇਆਬੀਨ ਆ, ਉਹ ਸਾਡੀ ਮਾਰਕੀਟ ਵਿੱਚ ਪਹੁੰਚ ਕੇ ਸਾਡੀਆਂ ਫਸਲਾਂ ਨੂੰ ਸਸਤੀ ਵੇਚ ਸਕੇਗਾ।
ਔਰ ਉਹਦੇ ਨਾਲ ਸਾਡਾ ਕਿਸਾਨ ਜਿਹੜਾ ਦਰਮਿਆਨਾ, ਛੋਟਾ, ਮਾਰਜਨਲ, ਉਹ ਮਾਰਿਆ ਜਾਵੇਗਾ ਤੇ ਨਾਲ ਖੇਤ ਮਜ਼ਦੂਰ ਮਾਰਿਆ ਜਾਵੇਗਾ। ਇਹ ਸਾਰੀ ਦੀ ਇੰਪੋਰਟੈਂਸ ਨੂੰ ਸਮਝਦਿਆਂ ਹੋਇਆਂ ਅਸੀਂ ਇੱਕ ਮੀਟਿੰਗ ਅਰੇਂਜ ਕਰਾਈ ਸੀਗੀ। ਮੈਂ ਰਿਕੁਐਸਟ ਕੀਤੀ ਕਿਸਾਨ ਜਥੇਬੰਦੀਆਂ ਨੂੰ ਕਿ ਆਓ ਆਪਾਂ ਆਪਣੇ ਦੇਸ਼ ਦੇ ਲੀਡਰ ਆਫ ਆਪੋਜੀਸ਼ਨ ਨੂੰ ਮਿਲੀਏ, ਜੋ ਪਾਰਲੀਮੈਂਟ ਦੇ ਅੰਦਰ ਤੇ ਬਾਹਰ ਤਕੜਾ ਹੋ ਕੇ ਇਸ ਗੱਲ ਦਾ ਵਿਰੋਧ ਕਰ ਰਿਹਾ ਵਾ। ਤਾਂ ਉਸ ਨਜ਼ਰੀਏ ਨਾਲ ਅੱਜ ਮੀਟਿੰਗ ਹੋਈ। ਸਾਰੀਆਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਆਪਣਾ ਪੱਖ ਰੱਖਿਆ। ਰਾਹੁਲ ਗਾਂਧੀ ਨੇ ਬਹੁਤ ਪੇਸ਼ੈਂਟਲੀ ਉਸ ਗੱਲ ਨੂੰ ਸੁਣਿਆ, ਸਮਝਿਆ ਔਰ ਅਸੀਂ ਇਹ ਯਤਨ ਇਹ ਕਰਾਂਗੇ ਕਿ ਕਿਸੇ ਤਰੀਕੇ ਨਾਲ ਆਉਣ ਵਾਲੇ ਸਮੇਂ 'ਚ ਇੱਕ ਸਸਟੇਨਡ ਅੰਦੋਲਨ ਦੇਸ਼ ਵਿੱਚ ਇਸ ਇੰਡੋ ਯੂਐਸ ਸੰਧੀ ਦੇ ਖਿਲਾਫ ਖੜਾ ਕੀਤਾ ਜਾ ਸਕੇ ਤੇ ਕਿਸਾਨਾਂ ਨੂੰ ਬਚਾਇਆ ਜਾ ਸਕੇ। ਇਹ ਹਲੇ ਪਹਿਲੀ ਇੱਕ ਪਲੇਠੀ ਮੀਟਿੰਗ ਸੀਗੀ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮੀਟਿੰਗ ਨੂੰ ਅੱਗੇ ਦਾਇਰਾ ਕਿਵੇਂ ਵਧਾਵਾਂਗੇ, ਉਹਦੇ ਤੇ ਚਰਚਾ ਕਰਨ ਦੀ ਕੋਸ਼ਿਸ਼ ਕਰਾਂਗੇ।